ਅੱਜ ਆਪਾਂ ਰੇਹ ਚੱਕ ਕੇ ਲੈ ਕੇ ਜਾਂਦੇ ਸੀ ਤੇ ਟਰੱਕ ਆਏ ਹੋਏ ਸੀਗੇ। ਮੈਂ ਕਿਹਾ ਚਲੋ ਟਰੱਕ ਚੋਂ ਹੀ ਲੈ ਜਾਣਗੇ ਬੋਰੀਆਂ, ਨਾਲੇ ਚਾਚੇ ਕੇ ਚੱਕ ਕੇ ਲੈ ਕੇ ਜਾਣੀਆਂ ਨੇ। 70-80 ਬੋਰੀਆਂ ਨੇਗੀਆਂ। ਆਪਣਾ ਵਾਹਣ ਵਾਹੁਣ ਜਾਂਦੇ ਆਂਗੇ। ਸ਼ਾਮ ਦੇ 4 ਕੁ ਵੱਜ ਗਏ ਆ। ਹਾਲ ਆਪਾਂ ਪਾ ਲਿਆ ਏ।
ਇਹ ਟਰੈਕਟਰਾਂ 'ਚ ਜਾਨ ਬਹੁਤ ਹੈਗੀ। ਤੇ ਅਰਸ ਕੇ ਬੱਲਾ ਵੀ ਇਹੀ ਹੈਗਾ, ਇਹਨਾਂ ਕੋਲ ਤਾਂ ਬੜਾ ਪੁਰਾਣਾ ਹੈਗਾ। ਟੇਢੇ ਲੋਟ ਤਾਂ ਬਾਤਾ ਸੀਗਾ, ਹੁਣ ਲੰਬੇ ਲੋਟ ਬਾਹਣ ਲੱਗ ਗਏ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆ ਗਏ ਹਾਂ ਖੇਤ, ਤਕਰੀਬਨ 10 ਵੱਜ ਗਏ ਹੈਗੇ। ਤੇ ਪੌਦ ਨੂੰ ਪਾਣੀ ਲਾਉਣ ਆਇਆ ਸੀ ਮੈਂ। ਲਾਈਟ ਹੈਗੀ ਆ, ਬਸ ਮੋਟਰ ਛੱਡਦਾ ਹੈਗਾ। ਤੇ ਆਪਾਂ ਸ਼ਾਮ ਜੇ ਨੂੰ ਆਥਣੇ ਵਾਹਣ ਵਾਹਾਂਗੇ, ਹਾਲਾਂ ਨਾਲ ਹੀ ਵਾਹ ਦਾਂਗੇ। ਪਹਿਲਾਂ ਤਵੀਆਂ ਨਾਲ ਵਾਹੁਣ ਦੀ ਸਲਾਹ ਸੀਗੀ, ਹੁਣ ਹਾਲਾਂ ਨਾਲ ਹੀ ਵਾਹ ਦਾਂਗੇ, ਦੋ ਵਾਰੀ ਵਾਹ ਦਾਂਗੇ ਤੇ ਆਥਣੇ ਜੇ ਵਾਹਾਂਗੇ। ਹਵਾ ਬੜੀ ਘੈਂਟ ਚੱਲ ਰਹੀ ਹੈ ਅੱਜ, ਠੰਡੀ ਠੰਡੀ। ਤੇ ਚਲੋ ਮੋਟਰ ਛੱਡ ਦਈਏ। ਛੱਡ ਤਾ ਆਪਾਂ ਨੇ ਪੌਦ 'ਚ ਪਾਣੀ, ਨਾਲੇ ਇਹਨਾਂ ਵਾਲੀ ਪੌਦ 'ਚ ਲਾ ਦਾਂਗੇ। ਇੱਧਰ ਵੀ ਛੱਡਤਾ। ਤੇ ਇਹਦੇ ਵਿੱਚ ਥੋੜਾ ਜਿਹਾ ਰੇਹ ਛੱਡ ਦਾਂਗੇ, ਥੋੜਾ ਥੋੜਾ ਦਾਣਾ ਦਾਣਾ ਰੇਹ ਦਾ ਲਾ ਦਾਂਗੇ, ਦਾਣਾ ਦਾਣਾ। ਊਂ ਜੇ ਆਪਣੇ ਵਾਲਾ ਵਾਹਣ ਹੁਣ ਵਾਹਿਆ ਜਾਂਦਾ, ਹੁਣ ਵਧੀਆ ਸੀਗਾ, ਹਵਾ ਚੱਲਦੀ ਸੀਗੀ। ਸ਼ਾਮ ਜੇ ਨੂੰ ਸੰਘਟ ਜਿਹਾ ਹੋ ਜਾਂਦਾ ਹੈਗਾ। ਉਹ ਮੇਰਾ ਭਤੀਜਾ ਕਹਿੰਦਾ ਸ਼ਾਮ ਨੂੰ ਵਾਹਾਂਗੇ ਚਾਚਾ, ਕਹਿੰਦਾ ਉਦੋਂ ਮੌਸਮ ਲੋਟ ਹੁੰਦਾ। ਮੌਸਮ ਤਾਂ ਹੁਣ ਠੀਕ ਹੈਗਾ, ਸਗੋਂ ਸ਼ਾਮ ਨੂੰ ਤਾਂ ਜ਼ਿਆਦਾ ਗਰਮੀ ਹੋ ਜੂਗੀ। ਬਾਕੀ ਹੁਣ ਮੈਂ ਲਾ ਕੇ ਪੁੱਛਦਾ ਫੋਨ, ਕੀ ਪਤਾ ਆਈ ਜਾਵੇ ਹੁਣੀ। ਚਲੋ ਆਪਣੀ ਪੌਦ ਨੂੰ ਤਾਂ ਲੱਗ ਗਿਆ ਪਾਣੀ, ਹੁਣ ਘਰ ਚੱਲਦੇ ਆਂਗੇ ਤੇ ਬਾਕੀ ਜਾ ਕੇ ਦੇਖਦੇ ਆਂਗੇ। ਫੋਨ ਲਾਉਣਾ ਮੈਂ ਅਰਸ਼ ਨੂੰ, ਜੇ ਉਹਨੇ ਕਹਿਤਾ ਚਾਚਾ ਵੀ ਹੁਣੀ ਵਾਹ ਨੇ, ਫਿਰ ਲੋਟ ਹੈ, ਹੁਣ ਤਾਂ ਹਵਾ ਵਧੀਆ ਚੱਲਦੀ ਹੈਗੀ। ਲਓ ਅਸੀਂ ਤਾਂ ਹੱਕਤਾ ਟਰੈਕਟਰ, ਆਪਣਾ ਵਾਹਣ ਵਾਹੁਣ ਜਾਂਦੇ ਆਂਗੇ। ਸ਼ਾਮ ਦੇ 4 ਕੁ ਵੱਜ ਗਏ ਆ। ਹਾਲ ਆਪਾਂ ਪਾ ਲਿਆ ਏ, ਨਾਲੇ ਮੰਜਾ ਰੱਖ ਲਿਆ ਏ ਉੱਪਰ, ਐਨੀ ਸੀ ਮੰਜਾ ਕੋਠੇ 'ਚ। ਆ ਗਏ ਆਪਾਂ ਖੇਤ ਟਰੈਕਟਰ ਲੈ ਕੇ। ਤੇ ਚਾਚੇ ਦਾ ਟਰੈਕਟਰ ਹੈ, ਸਰਪੰਚ ਹੈ ਚਾਚਾ ਸਾਡਾ। ਆ ਮੂਹਰੇ ਸਰਪੰਚ ਲਿਖਿਆ ਹੋਇਆ। ਲੱਗ ਗਿਆ ਅਰਸ਼ ਵਾਹਣ ਵਾਹੁਣ।
ਹਲ ਚੌੜੇ ਪਾ ਕੇ ਲਿਆਂਦੇ ਸੀ ਅਰਸ ਕੇ ਘਰੋਂ, ਤੇ ਇਹਨਾਂ ਦੀ ਹਲ ਨੇਗੇ। ਜਿਹੜੇ ਪਹਿਲਾਂ ਹਲ ਪਾਏ ਹੋਏ ਸੀਗੇ, ਉਹ ਛੋਟੇ ਹਲ ਸੀਗੇ। ਲਾਈਟ ਹੈਗੀ ਸੀ ਮੋਟਰ ਵਾਲੀ, ਮੈਂ ਕਿਹਾ ਚਲੋ ਖੇਲ ਭਰ ਲਈਏ, ਪਾਣੀ ਦੀ ਲੋੜ ਪੈ ਜਾਂਦੀ ਹੈ। ਤੇ ਵਾਹਣ ਆਪਾਂ ਦੋ ਵਾਰੀ ਵਾਹਾਂਗੇ, ਇੱਕ ਵਾਰੀ ਐਂ ਚੌੜੇ ਲੋਟ ਤੇ ਇੱਕ ਵਾਰੀ ਲੰਬੇ ਲੋਟ। ਪਹਿਲਾਂ ਐਂ ਚੌੜੇ ਲੋਟ ਵਾਹ ਰਿਹਾ ਹੈਗਾ, ਕਰ ਦਈਏ ਬੰਦ ਇਹਨੂੰ ਤਾਂ। ਇਹ ਟਰੈਕਟਰਾਂ 'ਚ ਜਾਨ ਬਹੁਤ ਹੈਗੀ। ਤੇ ਅਰਸ ਕੇ ਕੋਲ ਲਵੇ ਵੀ ਇਹੀ ਹੈਗਾ, ਇਹਨਾਂ ਕੋਲ ਤਾਂ ਬਾਹਲਾ ਪੁਰਾਣਾ ਹੈਗਾ। ਆਹ ਲਾਈਨ ਤਾਂ ਥੋੜੀ ਟਾਈਮ ਹੋਇਆ ਚਾਚੇ ਨੂੰ, ਆਹ ਹੁਣੀ ਜੇ ਲੈਤਾ ਸੀ, 2 ਮਹੀਨੇ ਹੋਏ, 2.5 ਮਹੀਨੇ। ਅੱਜ ਮੌਸਮ ਵੀ ਲੋਟ ਹੈਗਾ, ਅੱਜ ਗਰਮੀ ਘੱਟ ਸੀਗੀ, ਹਵਾ ਵਧੀਆ ਚੱਲਦੀ ਹੈਗੀ। ਆਹ ਦੇਖੋ ਪੱਤੇ ਹਿਲਦੇ, ਬਹੁਤ ਵਧੀਆ ਹਵਾ ਚੱਲਦੀ ਅੱਜ। ਤਾਂ ਹੀ ਫਿਰ ਮੈਂ ਕਿਹਾ ਚਲੋ ਅੱਜ ਵਾਹਣ ਵਾਹ ਦਨੇ ਹੈਗੇ, ਨਹੀਂ ਤਾਂ ਅਸੀਂ ਸੁਨੇਹਾ ਵਾਹੁਣ ਦਾ ਸਾਡੀ ਰਾਏ ਸੀਗੀ, ਫਿਰ ਸਾਨੂੰ ਐਂ ਹੋ ਗਿਆ ਵੀ ਮੌਸਮ ਵਧੀਆ, ਚਲੋ ਹੁਣੀ ਵਾਹ ਆਉਣੇ ਹੈਗੇ। ਆਹ ਇੰਨੇ ਕੁ ਚਾਚੇ ਵਾਲੇ ਵਾਹਣ 'ਚ ਵੀ ਫੇਰਨੇ ਹਲ। ਤੇ ਇੱਧਰ ਇਹਨਾਂ ਨੇ ਮਿੱਟੀ ਚੱਕੀ ਸੀਗੀ, ਉੱਧਰ ਪਾਈ ਹੈਗੀ ਆਹ ਵਾਲੇ ਕਿੱਲੇ 'ਚ। ਤੇ ਇੱਥੋਂ ਨੀਵਾਂ ਕਰਨਗੇ ਇਹ। ਆਪਣੇ ਘਾਰੇ ਘੂਰੇ ਤਾਂ ਪੰਗਾ ਹੋਇਆ ਕਰੂਗਾ। ਚਲੋ ਵੱਟ ਮੋਟੀ ਪਾ ਦਾਂਗੇ ਵਧੀਆ। ਤੇ ਉਹਦੇ ਕਰਾਹ ਲਾਉਂਦੇ ਲਾਉਂਦੇ ਮੈਨੂੰ ਲੱਗਦਾ ਮੀਂਹ ਪੈ ਗਿਆ, ਉਦੋਂ ਬਾਅਦ ਵਾਹਣ ਕਾੜਾ ਹੋ ਗਿਆ। ਹੁਣ ਅੱਜ ਉਹ ਕਹਿੰਦਾ ਸਾਡੇ ਵੀ ਫੇਰ ਜਿਓ, ਕਹਿੰਦਾ ਹਲ। ਮੈਂ ਕਿਹਾ ਚੱਲ ਫੇਰ ਦਾਂਗੇ। ਟੇਢੇ ਲੋਟ ਤਾਂ ਵਾਹਤਾ ਸੀਗਾ, ਹੁਣ ਲੰਬੇ ਲੋਟ ਵਾਹੁਣ ਲੱਗ ਗਏ। ਬਸ ਥੋੜਾ ਜਿਹਾ ਰਹਿ ਗਿਆ ਵਾਹਣ, ਅੱਧਾ ਕੁ ਘੰਟਾ ਹੋਰ ਲੱਗੂਗਾ। ਤੇ ਫਿਰ ਉਹ ਥੋੜਾ ਜਿਹਾ ਚਾਚਾ ਦਾ ਛੱਲੜ ਦਾ ਵਾਹੁਣਾ ਹੈਗਾ। ਤੇ ਬਾਕੀ ਆਹ ਕਿਆਰਾ ਐਤਕੀ ਥੋੜਾ ਜਿਹਾ ਛੋਟਾ ਰੱਖਾਂਗੇ।
ਪਹਿਲਾਂ ਵੱਡਾ ਸੀ ਇਹ ਸਾਰਿਆਂ ਨਾਲੋਂ ਕਿਆਰਾ। ਮੈਂ ਬਸ ਮਿਣ ਕੇ ਨਿਸ਼ਾਨੀਆਂ ਲਾ ਆਇਆ ਆ ਵੀ ਕਿੱਥੇ ਕਿੱਥੇ ਵੱਟ ਪਾਉਣੀ ਹੈਗੀ। ਤਿੰਨ ਕਿਆਰੇ ਬਣਾਉਣੇ ਹੁੰਦੇ ਆਪਾਂ, ਦੋ ਵੱਟਾਂ ਪਾਉਣੇ ਹੁੰਦੇ ਵਿਚਾਲੇ, ਤੇ ਹੁਣ ਵੀ ਤਿੰਨ ਹੀ ਰੱਖਾਂਗੇ। ਹੋ ਸਕਦਾ ਆਪਾਂ ਚਾਰ ਕਰ ਲਈਏ, ਜਿਹੜਾ ਸਿਰੇ ਵਾਲਾ ਉਹ ਛੋਟਾ ਕਰ ਲਈਏ, ਕਿਉਂਕਿ ਉਹ ਉੱਥੇ ਘਾਰੇ ਪਿਆ ਕਰਨਗੇ ਹੁਣ। ਉਹ ਥੱਲੋਂ ਉਹਨਾਂ ਨੇ ਨੀਵਾਂ ਕਰਤਾ ਨਾ, ਫਿਰ ਉਹ ਕਿਆਰਾ ਆਪਾਂ ਦੇਖ ਲਾਂਗੇ, ਅੱਡ ਛੋਟਾ ਜਿਹਾ ਕਿਆਰੀ ਜਿਹੀ ਬਣਾ ਕੇ ਪਾ ਲਾਂਗੇ ਲੰਮੇ ਲੋਟ। ਵੱਜ ਗਿਆ ਸ਼ਾਮ ਦੇ 6:30 ਤੇ ਆਪਣੇ ਵਾਲਾ ਵਾਹਣ ਤਾਂ ਵਾਹਤਾ, ਤੇ ਬਸ ਆਹ ਰਹਿ ਗਿਆ ਚਾਚੇ ਵਾਲਾ ਥੋੜਾ ਜਿਹਾ, ਇਹ ਵਾਹ ਕੇ ਫਿਰ ਬਸ ਕੰਪਲੀਟ ਹੋ ਜੂ ਕੰਮ, ਫਿਰ ਚੱਲਦੇ ਘਰ ਨੂੰ। ਆ ਇਹਨਾਂ ਵਾਲਾ ਵਾਹਣ ਬਾਹਲਾ ਕਰੜਾ ਹੈਗਾ, ਇਹ ਤਿੰਨ ਚਾਰ ਵਾਰੀ ਫੇਰਨਾ ਪਊਗਾ, ਨਹੀਂ ਉੱਤੇ ਵਜਨ ਰੱਖ ਦਿਆਂਗੇ, ਬੋਰੀਆਂ ਰੱਖ ਦਿਆਂਗੇ ਉੱਪਰ, ਉਹਦੇ ਨਾਲ ਵਧੀਆ ਫਿਰ ਜੂਗਾ, ਵਜਨ ਆ ਜਾਊਗਾ। ਅੱਜ ਆਪਾਂ ਰੇਹ ਚੱਕ ਕੇ ਲੈ ਕੇ ਜਾਂਦੇ ਸੀ ਤੇ ਟਰੱਕ ਆਏ ਹੋਏ ਸੀਗੇ। ਮੈਂ ਕਿਹਾ ਚਲੋ ਟਰੱਕ ਚੋਂ ਹੀ ਲੈ ਜਾਣਗੀਆਂ ਬੋਰੀਆਂ, ਨਾਲੇ ਚਾਚੇ ਕੇ ਚੱਕ ਕੇ ਲੈ ਕੇ ਜਾਣੀਆਂ ਨੇ। 70-80 ਬੋਰੀਆਂ ਨੇਗੀਆਂ। ਉਹ ਟਰੈਕਟਰ ਜਮਾਂ ਪਿੱਛੇ ਖੜਾ ਹੈਗਾ। ਹਜੇ ਤਾਂ ਕਈ ਟਰੈਕਟਰ ਨੇ ਸਾਥੋਂ ਮੂਹਰੇ, ਕਿਸੇ ਦੀਆਂ 100 ਬੋਰੀਆਂ ਨੇ, ਕਿਸੇ ਦੀਆਂ 150 ਬੋਰੀਆਂ ਨੇ। ਆਪਾਂ ਨੇ ਤਾਂ ਹਾਕਤਾ ਟਰੈਕਟਰ ਘਰ ਨੂੰ, ਰੇਹ ਮੁੱਕ ਗਿਆ ਸੀਗਾ। ਇੱਕ ਟਰੱਕ ਮੈਨੂੰ ਲੱਗਦਾ ਹੱਥ ਨੇ ਆਊਗਾ। ਮੇਰੀਆਂ 13 ਬੋਰੀਆਂ ਸੀ, ਉਹ 13 ਬੋਰੀਆਂ ਆਪਣੇ ਧਰ, 13 ਬੋਰੀਆਂ ਆਪਣੇ ਧਰ ਲੀਆਂ। ਲਓ, ਆਪਣੇ ਵਾਲਾ ਰੇਹ ਲਾਹ ਗਏ ਸੀਗੇ। ਇਹ ਜੌਂਡੀਅਰ ਟਰੈਕਟਰ ਹੈਗਾ ਮੇਰੇ ਚਾਚੇ ਕਾ, ਉਹ ਵੀ ਪਹਿਲਾਂ ਸਰਪੰਚ ਰਿਹਾ ਚਾਚਾ ਮੇਰਾ। ਇਹ ਦੋਨੇ ਮੇਰੇ ਭਤੀਜੇ ਨੇ ਜਿਹੜੇ ਰੇਹ ਚਕਾ ਕੇ ਲਿਆਏ ਨੇ। ਇੱਕ ਟਰਾਲੀ ਉਹ ਮੂਹਰੇ ਖੜੀ ਹੈਗੀ ਹੁਣ, ਉਹਨੂੰ ਪਰੇ ਕਰਕੇ ਲੰਘਾਉਂਦੇ ਆ। ਚੰਗਾ।